ਹਾਏ, ਉਹ ਤਾਂ ਬਾਹਰ ਸੀ, ਮੈਨੂੰ ਕੀ ਪਤਾ ਸੀ ਉਹਨੇ ਆ ਜਾਣਾ ਸੀ ਉੱਤੇ ਕਿਤੇ। ਤੇ ਉਹ ਰੱਬ ਵੱਲੋਂ ਹੀ ਪਤਾ ਨਹੀਂ ਕਿੰਨੇ ਆਵਾਜ਼ ਮਾਰ ਲਈ ਤੇ ਮੈਂ ਬਚ ਗਈ।
ਆਹ ਤੇ ਤੂੰ ਜਲੂਸ ਕਰਤਾ, ਉੱਚਾ ਨੀਵਾਂ ਕਰਤਾ ਵਾ, ਹੋਰ ਕੀ ਡਿਜ਼ਾਈਨ ਪਾਉਣਾ ਈ ਇਹਦੇ ਤੇ?
ਕਵਲ, ਜਿੱਦਾਂ ਬਾਵਾਂ ਤੇ ਬਣਾਇਆ ਨਾ, ਉਦਾਂ ਹੀ ਸੇਮ ਥੱਲੇ ਵੀ ਬਣਾਉਣਾ ਸੀ।
ਨਹੀਂ ਨਹੀਂ, ਨਵਾਂ ਨਹੀਂ ਮੈਂ ਲੈਣਾ। ਫੇਰ ਤੁਸੀਂ ਨਵਾਂ ਲੈ ਕੇ ਕਹੋਗੇ ਵੀ ਅਸੀਂ ਸੂਟ ਦਿੱਤਾ ਇਹਨੂੰ ਨਵਾਂ। ਮੈਂ ਆਪੇ ਬਣਾ ਲਾਂਗੀ ਫੇਰ।
ਤੇ ਉਹਦਾ ਫੋਨ ਆ ਗਿਆ ਤੇ ਮੈਂ ਸੁਣਨ ਵਾਸਤੇ ਬਾਹਰ ਚਲ ਗਈ ਤੇ ਉਹਨੇ ਮੇਰੇ ਹਿਸਾਬ ਨਾਲ ਮਗਰੋਂ ਆ ਸਾਰਾ ਕੰਮ ਕੀਤਾ ਹੋਣਾ ਵਾ।
ਤੂੰ ਨਾ ਤਾਂਹ ਉੱਠ, ਆ ਉਹਨੂੰ ਪੁੱਛਨੇ ਆ ਵੀ ਗੱਲ ਕੀ ਏ।
ਪਿੰਦਰ, ਕਿਤੇ ਨਹੀਂ ਜਾਣਾ ਹੈਗਾ, ਤੁਸੀਂ ਨਾ ਬਸ ਚੁੱਪ ਕੀਤੇ ਰਹੋ ਤੇ ਮੇਰੇ ਨਾਲ ਸ਼ਹਿਰ ਚਲੋ ਹਾਂ।
ਕਾਹਦੇ ਲਈ ਚੁੱਪ ਕਰਕੇ ਬੈਠੇ ਰਹੀਏ? ਗੱਲ ਤੇ ਕਰਨੀ ਪੈਣੀ ਇੱਕ ਨਾ ਇੱਕ ਦਿਨ।
ਮੇਰੀ ਗੱਲ ਸੁਣੋ, ਮੈਂ ਕਿਹੜਾ ਉਹਨੂੰ ਕੱਟਦੀ ਨੂੰ ਵੇਖਿਆ ਵਾ? ਮੇਰੇ ਤੋਂ ਕਿਹੜਾ ਕੋਈ ਸਬੂਤ ਹੈ? ਜੇ ਅਗਲੇ ਮੈਨੂੰ ਕਹਿਣਗੇ ਤੂੰ ਵੇਖਿਆ ਵਾ, ਤੇ ਫਿਰ ਮੈਂ ਕੀ ਕਵਾਂਗੀ ਕਿ ਮੈਂ ਨਹੀਂ ਵੇਖਿਆ ਤੈਨੂੰ?
ਨਾ ਹੋਰ ਕੌਣ ਤੀਜਾ ਆ ਗਿਆ ਘਰ 'ਚ?
ਇਹ ਤੇ ਗੱਲ ਤੁਹਾਡੀ ਠੀਕ ਹੈ, ਪਰ ਉਹਨਾਂ ਨੇ ਨਹੀਂ ਨਾ ਮੰਨਣਾ, ਉਹਨਾਂ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ। ਤੇ ਆਪਾਂ ਕਿਸੇ ਨੂੰ ਦੱਸਣਾ ਨਹੀਂ ਹੈਗਾ ਵੀ ਕੀ ਗੱਲ ਹੋਈ ਹੈ ਤੇ ਕੀ ਨਹੀਂ ਹੋਈ। ਤੁਸੀਂ ਮੇਰੇ ਨਾਲ ਸ਼ਹਿਰ ਚਲੋ ਤੇ ਇਹਦਾ ਥੋੜਾ ਜਿਹਾ ਸਮਾਨ ਲੈ ਕੇ ਆਉਣਾ ਪੈਣਾ ਤੇ ਮੈਂ ਇਹਨੂੰ ਸਹੀ ਕਰ ਦੇਣਾ ਵਾ।
ਹੋ ਜਾਏਗਾ ਸਹੀ?
ਤੁਹਾਨੂੰ ਮੇਰੇ ਤੇ ਯਕੀਨ ਹੈਗਾ ਵਾ ਨਾ?
ਉਹ ਚੱਲ ਉਹ ਤੇ ਠੀਕ ਆ, ਪਰ ਏਦਾਂ ਕਿੰਨਾ ਕੁ ਚਿਰ ਕੰਮ ਚੱਲੂਗਾ? ਅੱਜ ਨਾ ਏਦਾਂ ਕੀਤਾ, ਕੱਲ ਨੂੰ ਹੋਰ ਕੋਈ ਖਰਾਬ ਕਰ ਦੇਣਗੇ। ਲੋਕਾਂ ਦੇ ਮਹਿੰਗੇ ਭਾਅ ਦੇ ਸੂਟ ਹੁੰਦੇ ਨੇ।
ਇਹ ਤੇ ਤੁਹਾਡੀ ਗੱਲ ਠੀਕ ਹੈ, ਪਰ ਮੈਂ ਨਾ ਗਾਂਹ ਤੋਂ ਧਿਆਨ ਰੱਖਿਆ ਕਰਾਂਗੀ ਤੇ ਤੁਸੀਂ ਵੀ ਥੋੜਾ ਬਹੁਤਾ ਧਿਆਨ ਰੱਖਿਆ ਕਰਿਓ ਇਹਨਾਂ ਦਾ।
ਮੈਂ ਹੁਣ ਕੀ ਕੀ ਕਰਾਂ? ਮੈਂ ਬਾਹਰ ਦਾ ਕਰਾਂ ਕਿ ਘਰ ਦਾ ਧਿਆਨ ਰੱਖਾਂ? ਤੂੰ ਆਪਣੇ ਕੱਪੜੇ ਨਾ ਸੀ ਸੂ ਕੇ ਜਿਹੜਾ ਵੀ ਜਿੱਦਾਂ ਦਾ ਹੁੰਦਾ ਨਾ ਅਲਮਾਰੀ 'ਚ ਰੱਖ ਕੇ ਤੇ ਲੌਕ ਲਾ ਕੇ ਰੱਖਿਆ ਕਰ।
ਏਦਾਂ ਹੀ ਕਰਿਆ ਕਰਾਂਗੀ ਹੁਣ।
ਇਸੇ ਗੱਲੋਂ ਤੈਨੂੰ ਮੈਂ ਉਦੋਂ ਸਮਝਾਉਂਦਾ ਹਾਂ, ਉਦੋਂ ਦੀ ਨਹੀਂ ਨਹੀਂ, ਕੋਈ ਗੱਲ ਨਹੀਂ।
ਪਿੰਦਰ, ਮੈਨੂੰ ਕੀ ਪਤਾ ਸੀ, ਮੈਂ ਤੈਨੂੰ ਦਈ ਹਾਂ ਕਰਨ ਤੇ ਵਿੱਚ ਹੀ ਉਹਦਾ ਫੋਨ ਆ ਗਿਆ ਤੇ ਮੈਂ ਉਹ ਸੁਣਨ ਚਲ ਗਈ ਅੰਦਰ, ਤੁਹਾਨੂੰ ਪਤਾ ਆਵਾਜ਼ ਨਹੀਂ ਆਉਂਦੀ ਹੈਗੀ।
ਚੱਲ ਉੱਠ ਤਾਂ ਫਿਰ ਜਾਣਾ।
ਚਲੋ ਫਿਰ ਚੱਲੀਏ।
ਇਹਨੂੰ ਕਰ ਲੈ ਸਹੀ, ਇਹ ਨਾ ਹੋਵੇ ਫੇਰ ਮਗਰੋਂ ਕਰ ਛੱਡੇ ਕੋਈ ਕੰਮ।
ਇਹਨੂੰ ਨਾਲ ਹੀ ਲੈ ਕੇ ਜਾਣਾ ਪੈਣਾ ਵਾ, ਫੇਰ ਹੀ ਉੱਥੇ ਵਿਖਾ ਕੇ ਲਿਆਵਾਂਗੇ ਸਮਾਨ। ਪਿੰਦਰ, ਇੱਕ ਮਿੰਟ ਰੁਕ ਜਾਓ, ਆ ਵੀ ਮੇਰੇ ਨਾਲ ਨਾ ਅੰਦਰ ਰਖਾ ਦਿਓ, ਇਹ ਨਾ ਹੋਏ ਉਹਦਾ ਲਿਆਉਂਦੇ ਲਿਆਉਂਦੇ ਨੂੰ ਇਹਦਾ ਹੋਰ ਚੰਦ ਚਾੜਿਆ ਹੋਏ ਉਹਨੇ।
ਚੱਲ ਫੜ ਗਾਂਹ, ਸਮਾਨ ਥੋੜਾ ਵੱਧ ਲਿਆ ਕੇ ਰੱਖਿਆ ਕਰ।
ਕੋਈ ਨਹੀਂ, ਵੱਧ ਹੀ ਲਿਆਵਾਂਗੇ।
ਕਿੰਨੇ ਕੁ ਗੇੜੇ ਮਾਰੇ ਕਰੇ ਬੰਦਾ।
ਪਿੰਦਰ, ਮੈਨੂੰ ਕੀ ਪਤਾ ਸੀ ਵੀ ਉਹਨੇ ਆਹ ਕੰਮ ਕਰ ਦੇਣਾ ਵਾ।
ਚੱਲ ਆ ਜਾ, ਆ ਜਾ ਗਾਂਹ। ਕਿੰਨੀ ਧੁੱਪ ਚੜ੍ਹਨ ਡਈ ਏ।
ਪਿੰਦਰ, ਦੱਸੋ ਮੇਰਾ ਇਹਦੇ ਵਿੱਚ ਕਿਹੜਾ ਕੋਈ ਕਸੂਰ ਆ? ਹੁਣ ਤੁਸੀਂ ਮੇਰੇ ਨਾਲ ਜਾਣਾ, ਹੋਰ ਕਿੰਨੇ ਜਾਣਾ ਵਾ?
ਚੱਲ ਗਾਂਹ ਨਾ ਵੀ ਹੋਰ ਕੋਈ ਕੰਮ ਵੇਖਾਂਗੇ ਤੇ ਤੂੰ ਹੋਰ ਚੰਨ ਚਾੜਿਆ ਵਾ। ਬਹਿ।
ਹੁਣ ਸਾਰੇ ਰਾਏ ਹੋਣਾ ਕਹਿੰਦੇ ਜਾਇਓ ਮੈਨੂੰ।
ਉਹ ਚੱਲ ਬਹਿ ਤੇ ਜਾ।
ਵੇਹਨੀ ਆ ਨਾ ਭਲਾ ਕਿੱਦਾਂ ਕਰਦੀ ਆ ਠੀਕ ਸੂਟ ਨੂੰ।
ਨਵ, ਇੱਕ ਗਲਾਸ ਮੇਰਾ ਪੁੱਤ ਪਾਣੀ ਲਿਆਈਂ। ਕਰਨਾ ਵੀ ਕੀ, ਜਰਾ ਕੁ ਬਾਹਰ ਕਿਤੇ ਜਾਈਏ ਤੇ ਐਂ ਹੁੰਦਾ ਕਿ ਘਬਰਾਹਟ ਹੀ ਪੈਣ ਲੱਗ ਪੈਂਦੀ।
ਹਾਂਜੀ ਮੰਮੀ, ਕੁਝ ਚਾਹੀਦਾ ਵਾ?
ਪਾਣੀ ਮੰਗਿਆ ਸੀ ਘੁੱਟ ਪੀਣ ਨੂੰ।
ਲਿਆਈ ਮੰਮੀ ਮੈਂ।
ਏਦਾਂ ਕਰਨੀ ਆ, ਹੁਣ ਤੇ ਮੈਨੂੰ ਮੌਕਾ ਮਿਲਿਆ ਵਾ, ਮੰਮੀ ਨੂੰ ਭੜਕਾਉਣੀ ਆ। ਸਿੰਕ ਵੇਖ ਭਰੀ ਪਈ ਭਾਂਡਿਆਂ ਨੂੰ। ਆਏਗੀ ਨਾ ਸ਼ਹਿਰੋਂ, ਆਉਂਦਾ ਹੀ ਪ੍ਰਸ਼ਾਦ ਮਿਲੇਗਾ। ਵੱਡੀ ਟੇਲਰ ਬਣਦੀ ਫਿਰਦੀ ਹੈ। ਆ ਲਓ ਮੰਮੀ ਪਾਣੀ।
ਤੇ ਨਵ ਕਿੱਥੇ ਗਈ ਏ ਭਲਾ?
ਉਹ ਤੇ ਮੰਮੀ ਸ਼ਹਿਰ ਗਏ ਘੁੰਮਣ ਫਿਰਨ।
ਸ਼ਹਿਰ ਗਏ ਨੇ?
ਹੋਰ, ਆਂਦੀ ਕੁਝ ਖਾ ਪੀ ਕੇ ਆਉਂਦੇ ਆ।
ਹੋ, ਹੱਦ ਹੋ ਗਈ ਉਹਨਾਂ ਵਾਲੀ, ਦੱਸ ਕੇ ਵੀ ਨਹੀਂ ਗਏ।
ਹੁਣ ਨਾ ਮੰਮੀ ਉਹਨੇ ਦੱਸਿਆ, ਉਹਦੀਆਂ ਤੇ ਹਵਾ ਹੀ ਤਾਂਹ ਦੀਆਂ ਨੇ। ਓਦਾਂ ਤੇ ਮੰਮੀ ਤੁਹਾਡੀ ਇੱਕ ਗੱਲ ਆ, ਤੁਹਾਨੂੰ ਦੱਸ ਕੇ ਗਏ ਹੋਣੇ ਆ।
ਨਾ, ਮੈਨੂੰ ਤੇ ਪਤਾ ਹੀ ਨਹੀਂ ਵੀ ਗਏ ਕਦੋਂ ਦੇ ਨੇ।
ਮੰਮੀ, ਉਹਨਾਂ ਤੋਂ ਵਾਹਵਾ ਚਿਰ ਹੋ ਗਿਆ ਗਏ ਨੂੰ। ਭਾਜੀ ਕਹਿਣ ਵੀ ਡੇ ਵੀ ਮੈਨੂੰ ਕੋਈ ਕੰਮ ਆ, ਤੇ ਨਹੀਂ, ਆਂਦੀ ਸ਼ਹਿਰ ਜਾਣਾ ਵਾ, ਜ਼ਰੂਰੀ ਆ। ਤੇ ਉਧਰ ਵੇਖੋ ਮੰਮੀ, ਸਿੰਕ ਸਾਰੀ ਭਰੀ ਪਈ ਆ ਭਾਂਡਿਆਂ ਨਾਲ ਤੇ ਮੱਖੀਆਂ ਭਿਣ ਭਿਣ ਕਰਨ ਡੀਆਂ, ਤੇ ਕੋਈ ਆ ਜੇ ਤੇ ਕੀ ਕਹੇਗਾ ਸਾਨੂੰ?
ਨਹੀਂ, ਅੱਗੇ ਤੇ ਜਦੋਂ ਕਿਤੇ ਜਾਏ ਤੇ ਦੱਸ ਕੇ ਜਾਂਦੀ ਏ, ਕੋਈ ਜ਼ਰੂਰੀ ਕੰਮ ਹੋਣਾ, ਨਹੀਂ ਦੱਸਿਆ ਗਿਆ ਹੈਗਾ। ਤੇ ਨਾਲੇ ਮੈਂ ਨਾ ਉਧਰ ਗਈ ਸਾਂ।
ਮੰਮੀ, ਤੁਸੀਂ ਤਾਂ ਉਧਰ ਗਏ, ਮੈਂ ਤਾਂ ਘਰ ਹੀ ਨਾ, ਮੈਨੂੰ ਦੱਸ ਜਾਂਦੀ। ਨਾਲੇ ਉਹਨੂੰ ਪਤਾ ਹੀ ਆ ਵੀ ਮੰਮੀ ਨੇ ਮਾਂਜ ਹੀ ਲੈਣੇ ਆ। ਓਦਾਂ ਮੰਮੀ ਇੱਕ ਗੱਲ ਹੈਗੀ ਆ, ਜਿੱਦਣ ਉਹਦੀ ਵਾਰੀ ਹੁੰਦੀ ਨਾ, ਤੁਸੀਂ ਸਾਰਾ ਕੰਮ ਕਰਾਉਂਦੇ ਹੋ, ਤੇ ਜਿੱਦਣ ਮੇਰੀ ਵਾਰੀ ਹੁੰਦੀ ਤੇ ਗਲਾਸ ਨਹੀਂ ਚੁੱਕ ਕੇ ਉਧਰ ਕਰਦੀ।
ਚੰਗਾ ਭੈਣਾ, ਤੇਰਾ ਹੁਣ ਦਾਅ ਲੱਗ ਗਿਆ ਇਸ ਗੱਲ ਦੇ ਵਿੱਚ, ਉਹ ਛੱਡ ਕੇ ਤੁਰ ਗਈ ਏ ਤੇ ਤੂੰ ਮੈਨੂੰ ਸੁਣਾਉਣ ਲੱਗ ਪਈ।
ਮੰਮੀ, ਸੁਣਾਉਣ ਥੋੜਾ ਡਈ ਆ, ਮੈਂ ਤੇ ਵੈਸੇ ਗੱਲ ਕਰਨ ਡਈ ਆ।
ਨਹੀਂ, ਨਾਲੇ ਬਹਾਨੇ ਨਾਲ ਗੱਲ ਵੀ ਹੋ ਜਾਂਦੀ ਏ ਕਿ ਉਹ ਤੇ ਦਰਾਣੀ ਜਠਾਣੀ ਇੱਕ ਦੂਜੀ ਦੀ ਬੜੀ ਕਦਰ ਰੱਖਦੀਆਂ ਨੇ।
ਓਦਾਂ ਮੰਮੀ ਜਿੰਨੀ ਤੁਸੀਂ ਇਹਨੂੰ ਖੁੱਲ੍ਹ ਦੇਤੀ ਨਾ, ਇੰਨੀ ਚਾਹੀਦੀ ਨਹੀਂ ਸੀ। ਇਹਨੇ ਥੋੜੇ ਕੁ ਦੇਣੀ ਆ, ਬਾਅਦ ਚ ਕਿਸੇ ਨੂੰ ਪੁੱਛਣਾ ਨਹੀਂ ਆ। ਓਦਾਂ ਸਾਨੂੰ ਤਾਂ ਬੜੀ ਆਂਦੇ ਜੇ ਤੁਸੀਂ ਵੀ ਪੈਸੇ ਨਹੀਂ ਦਿੰਦੇ, ਤੇ ਇਹ ਕਿੰਨੇ ਕੁ ਤੁਹਾਨੂੰ ਦਿੰਦੀ ਆ?
ਤੇ ਅਜੇ ਉਹਦੀ ਕਿੰਨੀ ਕੁ ਕਮਾਈ ਹੋਣ ਡਈ ਏ? ਮਸਾਂ ਇੱਕ ਦੋ ਸੂਟ ਕੱਢਦੀ ਏ ਦਿਹਾੜੀ 'ਚ। ਆ ਪਿੱਛੇ ਜੇ ਮੈਨੂੰ ਲੋੜ ਪਈ ਸੀ, ਉਹਨੇ 2000 ਰੁਪਈਆ ਮੈਨੂੰ ਕੱਢ ਕੇ ਦਿੱਤਾ ਸੀ ਵੀ ਮੰਮੀ ਆਹ ਲਓ, ਵਰਤ ਲਓ ਜਿੱਥੇ ਤੁਹਾਨੂੰ ਲੋੜ ਏ।
ਮੰਮੀ, 2000 ਹੀ? ਉਹ ਤੇ ਦਿਹਾੜੀ ਦਾ 2-3 ਹਜ਼ਾਰ ਪਾਉਂਦੀ ਆ ਤੇ ਤੈਨੂੰ 2000 ਹੀ ਦਿੱਤਾ ਨੇ।
ਕਿੱਥੇ ਇੰਨਾ ਬਣਦਾ ਵਾ?
ਮੰਮੀ, ਕੱਲ ਬੇਬੀ ਆਈ ਸੀ ਤੇ ਉਹਦੇ ਤਿੰਨ ਸੂਟ ਸੀਤੇ ਸੀ ਤੇ ਉਹ ਦੇ ਗਈ ਇਹਨੂੰ 3500 ਰੁਪਈਆ ਸਵਾਈ, ਤੇ ਹਜੇ ਤੁਹਾਨੂੰ 2000 ਹੀ ਦਿੱਤਾ ਨੇ।
ਤੇ ਉਹ ਫਿਰ ਲਾਉਣ ਵਾਲੇ ਸੂਟ ਹਨ, ਉਹਨਾਂ ਦੇ ਤੇ ਉਸਕੇ ਲੈਣੇ ਹਨ, ਦੂਜੇ ਜਿਹੜੇ ਸਿੰਪਲ ਸੂਟ ਨੇ ਉਹਨਾਂ ਦੀ ਕਿੰਨੇ ਕੁ ਦਿੰਦੇ ਨੇ ਲੋਕੀ? ਮਸਾਂ 200-300 ਤੋਂ ਵੱਧ ਕੋਈ ਦਿੰਦਾ ਹੀ ਨਹੀਂ।
ਮੰਮੀ, ਤੁਹਾਨੂੰ ਨਹੀਂ ਪਤਾ, ਉਹ ਚਲਾਕ ਬੜੀ ਆ। ਉਹਨੇ ਤੁਹਾਨੂੰ ਉਦਾਂ ਹੀ ਪੈਸੇ ਦੇ ਤੇ ਥੋੜੇ ਜਿਹੇ ਵੀ ਮੰਮੀ ਮੇਰਾ ਪੱਖ ਲਏਗੀ।
ਨਹੀਂ, ਪੱਖ ਵਿੱਚ ਇਹਦੀ ਕਿਹੜੀ ਗੱਲ ਹੈ? ਅਸਕਰ ਜਦੋਂ ਲੀੜੇ ਸਿਉਣ ਦੇਣ ਆਉਂਦੀਆਂ ਨੇ, ਮੈਨੂੰ ਵੀ ਪਤਾ ਲੱਗਦਾ ਹੀ ਏ ਵੀ ਕਿਹੋ ਜਿਹਾ ਕੱਪੜਾ ਵਾ।
ਮੰਮੀ, ਤੁਸੀਂ ਓ ਭੋਲੇ, ਉਹ ਬੜੀ ਚਲਾਕ ਆ। ਆਉਂਦਾ ਕੋਈ ਮਗਰੋਂ ਸੂਟ ਦੇਣ ਤੇ ਅੰਦਰ ਲੈ ਕੇ ਵੜ ਜਾਂਦੀ ਆ। ਤੁਹਾਡੇ ਸਾਹਮਣੇ ਵੀ ਕਦੀ ਕਿਹਾ ਵੀ ਇੱਥੇ ਸੀਨੇ ਦੇ ਜੋ? ਅੰਦਰ ਜਾ ਕੇ ਤੇ ਕੀ ਪਤਾ ਕਿੰਨੀ ਕੁ ਉਹ ਸਵਾਈ ਲੈਂਦੀ ਆ। ਤੇ ਇੱਕ ਦਿਨ ਮੰਮੀ ਮੈਂ ਕਿਹਾ ਮੇਰਾ ਸੂਟ ਸੀ ਦੇ, ਤੇ ਅਗਲੀ ਨੇ ਮੈਨੂੰ ਠੋਕ ਕੇ ਜਵਾਬ ਦੇ ਦਿੱਤਾ। ਤੇ ਮੈਂ ਵੀ ਸਵਾਈ ਦੇ ਕੇ ਸਵਾਉਣਾ ਸੀ, ਓਦਾਂ ਥੋੜਾ ਸਵਾਉਣਾ ਸੀ ਇਹਦੇ ਕੋਲ।
ਗੁਰਲੀਨ, ਗੁੱਸਾ ਨਾ ਕਰੀਂ ਮੇਰਾ ਪੁੱਤ ਇਹਦੇ ਵਿੱਚ। ਜਦੋਂ ਉਹ ਲੀੜੇ ਸਿਉਂਦੀ ਏ ਤੇਰੇ ਤੇ ਤੈਨੂੰ ਪਸੰਦ ਵੀ ਨਹੀਂ ਆਉਂਦੇ। ਤੂੰ ਹੁਣ ਬਾਹਰੋਂ ਸਵਾਉਣੀ ਏ ਤੇ ਕਿੰਨੀ ਕਿੰਨੀ ਸਵਾਈ ਦੇਨੀ ਏ? ਮੈਨੂੰ ਕੀ ਪਤਾ ਵਾ ਤੂੰ ਬਾਹਰ ਕਿੰਨੇ ਦੇ ਕੇ ਆਉਣੀ।
ਮੈਂ ਤੇ ਮੰਮੀ ਘੱਟ ਹੀ ਦਿੰਨੀ ਆ, ਉਹ ਘੱਟ ਕਰ ਲੈਂਦੀਆਂ ਨੇ, ਇਹ ਜ਼ਿਆਦੀ ਸਵਾਈ ਲੈਂਦੀ ਆ।
ਘੱਟ ਕੋਈ ਵੀ ਨਹੀਂ ਕਰਦਾ ਜੇ ਧੀਏ, ਪਿੰਡਾਂ ਥਾਵਾਂ ਦੇ ਵਿੱਚ ਕਰ ਲੈਂਦੀਆਂ, ਸ਼ਹਿਰ ਕੋਈ ਕਰਦੀ ਏ?
ਮੰਮੀ, ਜਦੋਂ ਪੱਕੇ ਗਾਹਕ ਬਣ ਜਾਈਏ ਨਾ, ਕਰ ਲੈਂਦੀਆਂ ਨੇ। ਤੁਹਾਨੂੰ ਭੁਲੇਖਾ, ਤੁਸੀਂ ਕਦੀ ਗਏ ਨਹੀਂ ਸ਼ਹਿਰ ਦੇਣ। ਤੁਹਾਡੇ ਸੂਟ ਜੋ ਇਹ ਸੀ ਦਿੰਦੀ ਆ, ਮੇਰੇ ਨਾ ਜਾਣ ਬੁੱਝ ਕੇ ਖਰਾਬ ਕਰਦੀ ਆ। ਤੇ ਮੈਂ ਸਗੋਂ ਨਾ ਇਹਨੂੰ ਸਵਾਈ 200-400 ਵੱਧ ਹੀ ਦਾਂ, ਮੇਰੇ ਜੇ ਚੰਗੇ ਸੀਵੇ।
ਚੱਲ ਕੋਈ ਨਹੀਂ, ਅਜੇ ਆਉਂਦੀ ਏ ਨਾ ਤੇ ਮੈਂ ਇਹਨੂੰ ਪੁੱਛਣੀ ਆ ਵੀ ਨਾਲੇ ਤੁਹਾਂ ਕੀ ਪਖੰਡ ਫੜਿਆ ਵਾ, ਝੱਟ ਲੀੜੇ ਪਾ ਕੇ ਤੁਰ ਪੈਂਦੇ ਆ, ਜੇ ਜਾਂਦੇ ਤੇ ਤੁਹਾਡੇ ਕੋਲ ਦੱਸ ਕੇ ਨਹੀਂ ਜਾਇਆ ਜਾਂਦਾ ਹੈਗਾ?
ਮੰਮੀ, ਇਹਨੂੰ ਪੁੱਛਿਓ ਪੁੱਛਿਓ, ਤੁਹਾਡਾ ਫਰਜ਼ ਬਣਦਾ ਵਾ। ਨਾਲੇ ਮੈਂ ਬਥੇਰਾ ਇਹਨਾਂ ਭੈਣਾਂ ਵਾਂਗੂ ਰਹਿੰਦੀ ਆ, ਇਹ ਨਹੀਂ ਮੈਨੂੰ ਸਮਝਦੀ ਕੱਖ ਵੀ।
ਮੰਮੀ, ਤੁਸੀਂ ਆਰਾਮ ਨਾਲ ਰੈਸਟ ਕਰੋ, ਇੰਨੀ ਗਰਮੀ ਆ ਤੇ ਤੁਸੀਂ ਭਾਂਡੇ ਸਾਫ਼ ਕਰਨ ਡਏ ਜੇ।
ਬਸ ਹੋ ਗਏ ਨੇ, ਬਸ ਮੈਂ ਅੰਦਰ ਹੀ ਲੱਗੀ ਆਉਣ।
ਕੁਝ ਆਪਣਾ ਵੀ ਸਮਝਿਆ ਕਰੋ, ਬਾਹਰ ਬਣਨ ਕੀ ਡਿਆ ਵਾ, ਚੱਕਰ ਆਉਣ ਡੇ ਆ ਲੋਕਾਂ ਦੇ, ਬੀਪੀ ਘਟਣ ਡੇ ਆ।
ਚਲ ਕੋਈ ਨਹੀਂ, ਹੋ ਗਿਆ ਕੰਮ।
ਮੁੜ ਕੇ ਜੀ ਹੋਰ ਬਿਪਤਾ ਪਾਓਗੇ, ਹਸਪੀਟਲਾਂ 'ਚ ਉੱਜੜਾਂਗੇ, ਫਾਇਦਾ ਕੀ? ਆਰਾਮ ਨਾਲ ਰੈਸਟ ਕਰਿਆ ਕਰੋ ਤੁਸੀਂ।
ਨਹੀਂ ਨਹੀਂ, ਕੋਈ ਨਹੀਂ, ਹੋ ਗਿਆ, ਦੋ ਭਾਂਡੇ ਹਨ, ਮੈਂ ਕਿਹਾ ਚੱਲ ਮਾਂਜ।
ਚਲੋ ਜਾ ਕੇ ਬਹੋ ਆਰਾਮ ਨਾਲ। ਕਾਹਦੀ ਪੈਕਿੰਗ ਹੋਣ ਡਈ ਆ ਗੁਰਲੀਨ?
ਪੈਕਿੰਗ ਕੀ ਹੋਣੀ ਆ, ਥੋੜਾ ਜਿਹਾ ਕੰਮ ਰਹਿ ਗਿਆ ਤੇ ਰਾਤ ਨੂੰ ਨਾ ਘੰਟਾ ਡੇਢ ਮੇਰੇ ਨਾਲ ਲਵਾ ਦਿਓ ਤੇ ਕਰਾ ਦਿਓ।
ਓ ਯਾਰ ਵੇਖਾਂਗਾ, ਮੈਂ ਐਵੇਂ ਤੈਨੂੰ ਝੂਠਾ ਲਾਰਾ ਲਾ ਦਾਂ, ਮੇਰੀਆਂ ਤੇ ਆਪਣੀਆਂ ਅਸਾਈਨਮੈਂਟਾਂ ਅਜੇ ਜਮ੍ਹਾਂ ਪਈਆਂ ਨੇ। ਤੈਨੂੰ ਪਤਾ ਦਫ਼ਤਰ ਵਾਲੇ ਵੀ ਨਾ ਕਹਿ ਦਿੰਦੇ ਆ ਸਰਕਾਰੀ ਨੌਕਰੀ ਆ, ਪਰ ਇਹ ਵੀ ਸਿਰ ਖੁਰਕਣ ਨਹੀਂ ਛੱਡਦੇ। ਸੁਪਨੇ ਵਿੱਚ ਵੀ ਹੁਣ ਤੇ ਫਾਈਲਾਂ ਦੇਖਣ ਡੈ ਪਈਆਂ ਸਹੀ ਪੁੱਛਿਆ ਤੇ। ਤੇ ਮੈਂ ਐਵੇਂ ਝੂਠਾ ਲਾਰਾ ਨਹੀਂ ਲਾਉਂਦਾ, ਜੇ ਤੇ ਮਨ ਕਰੂਗਾ ਤੇ ਕਰਾ ਦਾਂਗਾ, ਨਹੀਂ ਤੇ ਆਪਣਾ ਕੰਮ ਖੁਦ ਕਰੀਂ।
ਕੋਈ ਗੱਲ ਨਹੀਂ, ਮੈਂ ਵੀ ਤੁਹਾਡੇ ਨਾਲ ਕਰਾ ਹੀ ਦਿੰਨੀ ਆ।
ਉਹ ਚੱਲ ਮੈਂ ਕਰਾ ਦੇਵਾਂਗਾ, ਪਰ ਉੱਥੇ ਬਹਿ ਬਹਿ ਕੇ ਨਾ ਲੱਕ ਦਰਦ ਹੋਣ ਡਿਆ ਵਾ।
ਤੇ ਮੈਂ ਵੀ ਬਹਿ ਕੇ ਹੀ ਕੰਮ ਕਰਨੀ ਆ ਉੱਥੇ, ਮੇਰੇ ਲਈ ਕਿਹੜਾ ਉਹਨਾਂ ਬੈੱਡ ਡਾਹਿਆ ਵਾ।
ਉਹ ਚੱਲ ਬੀਬੀਆਂ ਤੁਹਾਡਾ ਤੇ ਇਹ ਹੁੰਦਾ ਨਾ ਵੀ ਉੱਥੇ ਵਿੱਚ ਥੋੜਾ ਕੰਮ ਕਰ ਲਿਆ, ਫੇਰ ਗੱਪਸ਼ਪ ਮਾਰਨ ਡਹਿ ਪਈਆਂ। ਤੇ ਆਹ
ਮਾਰ ਲਿਆ ਕਰੋ ਗੱਪਸ਼ਪ, ਕਿ ਤੁਹਾਨੂੰ ਕਿਹਨੇ ਡੱਕਿਆ?
ਬੜਾ ਮਾਰਨ ਦਿੰਦੇ ਈ ਉਹ ਸੀਨੀਅਰ ਜਿਹੜੇ ਆ, ਕੋਈ ਏਦਾਂ ਮਸਾਂ ਤੇ ਬਾਹਰ ਚੱਲ ਜਾਈਏ ਨਾ ਕੰਟੀਨ 'ਚ ਚਾਹ ਪੀਣ ਕੱਪ, ਤੇ ਉਸੇ ਵੇਲੇ ਰਿੰਗ ਕਰਕੇ ਤੇ ਪੀਅਨ ਨੂੰ ਘੱਲ ਦਿੰਦੇ ਆ, ਕਿੱਥੇ ਗਿਆ ਵਾ, ਚੇਅਰ ਖਾਲੀ ਆ।
ਚਲੋ ਬਾਕੀ ਗੱਲਾਂ ਛੱਡੋ, ਅੱਜ ਮੈਂ ਤੀਲੀ ਲਾਤੀ ਆ।
ਤੀਲੀ ਲਾਤੀ, ਕੀ ਕਰਤਾ ਈ ਹੁਣ?
ਕਰਨਾ ਕੀ ਸੀ, ਕੰਵਲ ਆਈ ਤੇ ਉਹਨੇ ਬੜੀ ਬੇਇੱਜ਼ਤੀ ਕੀਤੀ ਨਵ ਦੀ। ਤੇ ਬਾਅਦ ਚ ਰਹਿੰਦੀ ਖੁੰਦੀ ਭਾਜੀ ਨੇ ਕੀਤੀ। ਤੇ ਹੁਣ ਜਿਹੜੀ ਥੋੜ ਰਹਿ ਗਈ ਹੈ ਨਾ, ਉਹ ਮੈਂ ਮੰਮੀ ਕੋਲ ਕਰਾ ਦੇਣੀ ਆ। ਬਥੇਰੀ ਮੰਮੀ ਨੂੰ ਮੈਂ ਚੁੱਕਣਾ ਦੇ ਕੇ ਆਈ ਆ।
ਉਹ ਚੱਲ ਠੀਕ ਆ, ਜੋ ਕਰਨ ਡਈ ਆ ਕਰੀ ਤੇ ਜਾ, ਪਰ ਥੋੜਾ ਜਿਹਾ ਮੈਨੂੰ ਇਹ ਲੱਗਦਾ ਵਾ ਵੀ ਜਿੱਦਾਂ ਏਦਾਂ ਹੁਣ ਕੰਵਲ ਵੀ ਆ, ਪਿੰਡ ਜਾ ਕੇ ਹੋਰ 10-15 ਘਰਾਂ 'ਚ ਦੱਸੂਗੀ ਤੇ ਘਰ ਦੀ ਜ਼ਿਆਦਾ ਨਹੀਂ ਬਦਨਾਮੀ ਜਿਹੀ ਹੋ ਜਾਣੀ?
ਘਰ ਤੱਕ ਤੇ ਮੰਨ ਲਾ ਠੀਕ ਹੈ ਇੱਕ ਦੂਜੇ ਨਾਲ ਜੋ ਚੱਲਦਾ ਵਾ, ਪਰ ਮੈਨੂੰ ਥੋੜਾ ਜਿਹਾ ਹੋਰ ਤਰ੍ਹਾਂ ਲੱਗਣ ਡਿਆ ਵੀ ਏਦਾਂ ਠੀਕ ਜਿਹਾ ਲੱਗਦਾ ਕਿ ਜਾਂ ਠੀਕ ਹੀ ਹੈ ਜੋ ਚੱਲਣ ਡਿਆ।
ਤੁਹਾਨੂੰ ਹੇਜ ਆਉਣ ਡਿਆ, ਫੇਰ ਆਪੇ ਪਹਿਲਾਂ ਕਰਾ ਲੈਂਦੇ ਤੇ ਹੁਣ ਹੇਜ ਚੜਿਆ ਉਹਦਾ।
ਨਹੀਂ ਨਹੀਂ ਗੁਰਲੀਨ, ਤੂੰ ਗਲਤ ਨਾ ਸਮਝੀਂ, ਹੇਜ ਨਹੀਂ ਆਉਣ ਡਿਆ ਹੈ, ਮੈਂ ਤੇਰੇ ਨਾਲ ਸਹਿਮਤ ਹੀ ਆ। ਬਸ ਮੈਂ ਇਹ ਸੋਚਣ ਡਿਆ ਵੀ ਕਿਤੇ ਉਹ ਨਾ ਇਹ ਕਰਦੇ ਕਰਦੇ ਆਪਣਾ ਫਾਇਦਾ ਵੇਂਹਦਿਆਂ ਤੇ ਉਹ ਨਾ ਆਪਣੀ ਬੇਇੱਜ਼ਤੀ ਕਰਾ ਲਈਏ।
ਇਹੋ ਤਾਂ ਕੰਮ ਅਸੀਂ ਚਾਹੁੰਦੇ ਹਾਂ। ਮੈਂ ਤਾਂ ਆਹਨੀ ਵੀ 15 ਨੂੰ ਛੱਡ ਕੇ 30 ਨਾਲ ਗੱਲ ਕਰੇ, ਇਹਦੇ ਕੋਲ ਫੇਰ ਹੀ ਕੰਮ ਇਹਦਾ ਬੰਦ ਹੋਣਾ ਵਾ।
ਆ ਚੱਲ ਵੇਖ ਲੈ, ਬਾਕੀ ਤੂੰ ਸਿਆਣੀ ਆ, ਜਿੱਦਾਂ ਠੀਕ ਤੈਨੂੰ ਲੱਗੇਗਾ, ਪਰ ਇਹ
ਅੱਜ ਓਦਾਂ ਨਾ ਮੇਰੀ ਮੰਮੀ ਨਾ ਗੱਲਾਂ ਵਿੱਚ ਆ ਗਈ ਸੀ। ਮੈਂ ਕਿਹਾ ਮੰਮੀ ਉੱਥੇ ਖਾਣ ਪੀਣ ਗਏ ਆ ਫਲਾਣ ਢੀਂਗ, ਤੇ ਬਥੇਰੀਆਂ ਮੰਮੀ ਨੂੰ ਮੈਂ ਸਿਖਾਈਆਂ।
ਚੱਲ ਚੰਗਾ ਕੀਤਾ ਈ ਓ, ਤੈਨੂੰ ਮੈਂ ਅੱਗੇ ਸਮਝਾਉਣਾ ਨਾ, ਮੰਮੀ ਨੂੰ ਆਪਣੇ ਹੱਥ ਕਰ ਜੇ ਕੁਝ ਕਰਨਾ ਈ ਓ, ਕਿਉਂਕਿ ਜਿੱਧਰ ਮੰਮੀ ਹੋਊਗੀ ਨਾ, ਗੱਲ ਉਹਦੀ ਹੀ ਚੱਲਣੀ ਆ।
ਗੱਲ ਤੇ ਠੀਕ ਆ ਤੁਹਾਡੀ, ਅੱਜ ਆ ਲੈਣ ਦੋ, ਵੇਖੀਂ ਇਹਨਾਂ ਦਾ ਬਣਦਾ ਕੀ ਆ।
ਉਹ ਚੱਲ ਉਹ ਤਾਂ ਠੀਕ ਆ, ਬਸ ਗਏ ਕਿੱਥੇ ਆ?
ਉਹ ਸੂਟ ਹੀ ਲੈ ਕੇ ਗਈ ਆ, ਕੀ ਪਤਾ ਠੀਕ ਹੋਣਾ ਵੀ ਕਿ ਨਹੀਂ।
ਪਿੰਦਰ ਵੀ ਬਹੁਤਾ ਫਿਰਨ ਲੱਗ ਪਿਆ ਨਾ ਹੁਣ। ਚਲੋ ਨਵ ਤੇ ਅੱਗੇ ਜਨਾਨੀਆਂ ਹੁੰਦੀਆਂ ਉਹੋ ਜਿਹੀਆਂ, ਤੇ ਪਿੰਦਰ ਵੀ ਨਾਲ ਮੇਰੇ ਹਿਸਾਬ ਨਾਲ ਉਸੇ ਵੇਲੇ ਹੁਣ ਮਾਰ ਕੇ ਕਿੱਕ ਤੇ ਨਿਕਲ ਜਾਂਦਾ ਵਾ। ਮੇਰਾ ਤਾਂ ਹੋਰ ਜੀ ਕਰਦਾ ਕਿ ਇਹਦੀ ਚਾਬੀ ਨਾ ਜਾਣ ਗਾਂਹ ਪਿਛਾਂਹ ਕਰ ਦਈਏ ਮੋਟਰਸਾਈਕਲ ਦੀ। ਗਿੱਜਾ ਇਧਰੋਂ ਆਇਆ ਤੇ ਚਾਬੀ ਲਾ ਕੇ ਚੱਲ ਗਿਆ।
ਛੱਡੋ ਪਰਾਂ, ਤੁਸੀਂ ਐਵੇਂ ਆਪਣੇ ਗੱਲ ਲੜਾਈ ਪਾਉਣੀ ਆ।
ਆਹੋ, ਗੱਲ ਤੇ ਤੇਰੀ ਵੈਸੇ ਠੀਕ ਹੀ ਆ। ਤੇ ਨਾਲੇ ਗੱਲ ਸੁਣ, ਮੰਮੀ ਤੇ ਰਸੋਈ 'ਚ ਕੰਮ ਕਰਨ ਡਈ ਸੀ, ਮੁੜਕੋ ਮੁੜਕੀ ਹੋਈ ਸੀ। ਤੇ ਮੈਂ ਮੰਮੀ ਜਾ ਕੇ ਤੇ ਬਹਿ ਜਾ, ਮੁੜ ਕੇ ਬਿਮਾਰ ਹੋ ਗਈ ਤੇ ਫੇਰ ਵੇਖੇਂਗੀ ਤਾਂ ਠਾਂ। ਫੇਰ ਮੁੜ ਕੇ ਇਹਨਾਂ ਨੇ ਹਸਪੀਟਲਾਂ ਵਿੱਚ ਕਹਿਣਾ ਵੀ ਤੁਸੀਂ ਦੋਵੇਂ ਜੀ ਨੌਕਰੀ ਕਰਦੇ ਜੇ, ਪੈਸੇ ਲਾਓ ਇੱਥੇ। ਇਹਨਾਂ ਦਾ ਤਾਂ ਬਹਾਨਾ ਚੁੱਪ ਚਪੀਤੇ ਹੈਗਾ ਹੀ ਆ, ਜੇ ਅਸੀਂ ਘਰ ਆਵਾਂ, ਅਸੀਂ ਖੇਤੀਬਾੜੀ ਆ ਤੇ ਆਊਂ ਆ ਜਾਊਂ ਆ।
ਮੰਮੀ ਨੂੰ ਨਾ ਮੈਂ ਨਾ ਬਥੇਰੀਆਂ ਪੱਟੀਆਂ ਪੜ੍ਹਾਈਆਂ, ਪਤਾ ਨਹੀਂ ਕਲੈਣੀ ਜੀ ਨੇ ਸਿਰ ਤੇ ਕੀ ਧੂੜਿਆ ਇਹਨਾਂ ਦੇ, ਮੰਮੀ ਉਹਦੇ ਹੀ ਗੁਣ ਗਾਉਂਦੀ ਰਹਿੰਦੀ ਆ।
ਆਹੋ, ਮੰਮੀ ਵੀ ਵੈਸੇ ਨਾ ਸਹੀ ਗੱਲ ਆ ਤੇਰੀ, ਸਾਡਾ ਤਾਂ ਕੁਝ ਉਹਨੂੰ ਦਿਖਦਾ ਹੀ ਨਹੀਂ ਆ, ਜੋ ਚੰਗਿਆਈਆਂ ਸਾਰੀਆਂ ਉਹਨਾਂ 'ਚ ਹੀ ਨੇ।
ਲੱਗਦਾ ਆ ਗਏ ਆ।
ਚਲ ਠੀਕ ਆ, ਫਿਰ ਜਾ ਕੇ ਵੇਖਾਂ।
ਪਿੰਦਰ, ਇੱਧਰ ਆ, ਮੇਰੀ ਗੱਲ ਸੁਣ।
ਆ ਗਿਆ ਮੰਮੀ। ਹਾਂਜੀ।
ਏਦਾਂ ਨਹੀਂ ਘਰ ਚ ਵਾਰਾ ਖਾਂਦੀ ਗੱਲ, ਜਦੋਂ ਜੀ ਕਰਦਾ ਲੀੜੇ ਪਾ ਕੇ ਤੁਰ ਪੈਂਦੇ ਹੋ ਮੂੰਹ ਚੁੱਕ ਕੇ, ਤੇ ਦੱਸ ਕੇ ਵੀ ਜਾਇਆ ਕਰੋ।
ਮੰਮੀ, ਕੀ ਗੱਲ ਹੋ ਗਈ ਏ?
ਗੱਲ ਕੀ ਹੋਣੀ ਏ, ਕਿੱਥੇ ਗਏ ਸੋ?
ਸ਼ਹਿਰ ਗਏ ਆ ਮੰਮੀ।
ਸ਼ਹਿਰ ਕੀ ਕਰਨ ਗਏ ਹੋ?
ਉਰਲੇ ਬੰਨੇ ਨਾ ਹੱਥ ਨਾਲ ਕਿੱਲਿਆਂ ਨੂੰ, ਝੋਨੇ ਨੂੰ ਪਈ ਏ ਸੁੰਡੀ, ਤੇ ਦਵਾਈ ਲੈਣ ਗਿਆ ਹਾਂ।
ਅੱਛਾ।
ਤੇ ਉਹ ਨਵਦੀਪ ਨੇ ਵੀ ਕੁਝ ਸਮਾਨ ਲਿਆਉਣਾ ਸੀ ਤੇ ਮੈਨੂੰ ਡਈ ਕਹਿਣ ਵੀ ਤੁਸੀਂ ਲੈ ਆਇਓ। ਉਹ ਮੈਂ ਕਿਹਾ ਜੇ ਲੈ ਆਂਦਾ ਫਿਰ ਤੂੰ ਨਿਕਸ ਬੀਨੀਆਂ ਕੱਢਣੀਆਂ, ਆਹ ਨਹੀਂ ਏਦਾਂ ਤੇ ਆਹ ਏਦਾਂ ਲਿਆਉਣੀ, ਤੇ ਮੈਂ ਕਿਹਾ ਤੂੰ ਵੀ ਨਾਲ ਹੀ ਮੇਰੇ ਚੱਲ।
ਚਲੋ ਉਹ ਤੇ ਗੱਲ ਠੀਕ ਹੈ, ਤੇ ਜਿਹੜੀ ਦਵਾਈ ਲਿਆਇਆ ਨਾ, ਉਹ ਫਿਰ ਚੰਗੀ ਲਿਆਉਣੀ ਸੀ, ਬਾਰ-ਬਾਰ ਨਹੀਂ ਕਰਨੀ ਪੈਣੀ।
ਨਹੀਂ ਮੰਮੀ, ਵਧੀਆ ਹੀ ਲਿਆਂਦੀ ਆਪਣੇ ਵੱਲੋਂ ਤੇ।
ਚਲੋ ਠੀਕ।
ਬਾਕੀ ਤੁਹਾਨੂੰ ਪਤਾ ਹੀ ਹੈ ਦੁਕਾਨਾਂ ਵਾਲੇ ਦਵਾਈ ਕਿਸੇ ਨੂੰ ਨਹੀਂ ਆਂਹਦੇ ਵੀ ਆਹ ਮਾੜੀ ਏ।
ਆਹੋ, ਇਹ ਤੇ ਗੱਲ ਹੈ ਹੀ ਹੈ।
ਆਹ ਤੇ ਉਦਾਂ ਤੁਸੀਂ ਏਡਾ ਕਿਉਂ ਸਖਤੀ 'ਚ ਪੁੱਛਣ ਡਏ ਹੋ, ਕੀ ਗੱਲ?
ਨਹੀਂ, ਮੈਂ ਸਖਤੀ 'ਚ ਕੀ ਪੁੱਛਣਾ ਸੀ, ਉਂਝ ਮੈਂ ਪੁੱਛਿਆ ਵੀ ਜਦ ਮੈਂ ਘਰ ਆਈ ਹਾਂ ਤੇ ਘਰ ਕੋਈ ਵੀ ਨਹੀਂ ਸੀ।
ਉਹ ਮੰਮੀ, ਅਸੀਂ ਤੇ ਜਾਣੋ ਨਹੀਂ ਕੀਤਾ, ਵੱਧ ਤੋਂ ਵੱਧ ਕੋਈ ਅੱਧਾ ਪੌਣਾ ਘੰਟਾ ਲੱਗਾ ਹੋਣਾ।
ਚੱਲ ਪੁੱਤ, ਫਿਰ ਵੀ ਦੱਸ ਕੇ ਜਾਣਾ ਚਾਹੀਦਾ ਹੈ, ਬੰਦੇ ਨੂੰ ਪਤਾ ਲੱਗ ਜਾਂਦਾ ਵੀ ਕਿਸੇ ਕੰਮ ਗਏ ਨੇ।
ਮੰਮੀ, ਤੁਸੀਂ ਘਰ ਹੈ ਨਹੀਂ ਹੋਣੇ ਤੇ ਦੱਸ ਕੇ ਜਾਣਾ ਸੀ।
ਆਹੋ, ਮੈਂ ਫਿਰ ਉਧਰ ਗਈ ਸਾਂ।
ਆਹ ਤੇ ਚਲੋ ਕੋਈ ਗੱਲ ਨਹੀਂ ਆ, ਬਾਕੀ ਏਦਾਂ ਨਹੀਂ ਕੋਈ ਗੱਲ ਹੈਗੀ।
ਵੇਖ ਲੈ ਗੁਰਲੀਨ ਦੇ ਕੰਮ, ਅਜੇ ਤੇ ਭਲਾ ਹੋਇਆ ਜਿਹੜਾ ਮੈਂ ਉਹਨੂੰ ਦੱਸਿਆ ਨਹੀਂ, ਨਹੀਂ ਤੇ ਨਾ ਇਹ ਸ਼ਰਾਰਤ ਕਰਨੋਂ ਨਹੀਂ ਮੁੜਦੀ ਹੈਗੀ। ਜੇ ਮੈਂ ਹੁਣੇ ਹੀ ਇਹਨੂੰ ਆਂਦੀ, ਇਹ ਤੇ ਆਖਣ ਡਈ ਵੀ ਫਿਰਨ ਗਏ, ਤੇ ਹੁਣੇ ਨਾ ਘਰ 'ਚ ਲੜਾਈ ਪੈ ਜਾਣੀ ਸੀ, ਵਾਧੂ ਦਾ ਕਲੇਸ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦੇਣ ਡਏ ਹੋ ਤੇ ਇਸੇ ਤਰ੍ਹਾਂ ਦਿੰਦੇ ਰਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਤੇ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ। ਤੇ ਅੱਗੇ ਵੀ ਤੁਸੀਂ ਬਹੁਤ ਸਪੋਰਟ ਕੀਤੀ ਸਾਡੀ, ਤੇ ਤੁਹਾਨੂੰ ਇਹੀ ਰਿਕਵੈਸਟ ਆ ਕਿ ਹੋਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।
ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ।
ਵੀਡੀਓ ਕਿੱਦਾਂ ਦੀ ਲੱਗਣ ਡਈ ਹੈ?